ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦੇਵਿੰਦਰ ਸਿੰਘ ਤੇ ਆਪਾਂ ਗੱਲ ਕਰਦੇ ਹਾਂ ਕਿ shiromani akali ਦਲ ਦੇ ਵਿੱਚ ਕੀ ਕੁਝ ਚੱਲ ਰਿਹਾ। ਦੋ ਦਸੰਬਰ ਨੂੰ ਬਹੁਤ ਹੀ ਬਹੁਤ ਹੀ ਇੰਪੋਰਟੈਂਟ ਦਿਨ ਆ ਅਕਾਲੀ ਦਲ ਦੇ ਲਈ। ਉਸ ਦਿਨ ਪੰਥਕ ਰਾਜਨੀਤੀ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਕਿੱਧਰਲੇ ਪਾਸੇ ਨੂੰ ਜਾਣੀ ਆ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਤੈਅ ਹੋਣੀਆਂ। ਆਪਾਂ ਲਗਾਤਾਰ ਇਹਦੇ ਤੇ ਗੱਲ ਕਰ ਵੀ ਰਹੇ ਹਾਂ, ਪਰ ਇਸ ਸਮੇਂ ਜਦੋਂ ਆਪਾਂ ਗੱਲਬਾਤ ਦੀ ਮੈਂ ਰਿਕਾਰਡਿੰਗ ਦੀ ਸ਼ੁਰੂਆਤ ਕੀਤੀ ਆ, ਸਰਦਾਰ ਸੁਖਬੀਰ ਸਿੰਘ ਬਾਦਲ ਦਾ ਇੱਕ ਜਿਹੜਾ ਟਵੀਟ ਆਉਂਦਾ ਐਕਸ ਦੇ ਉੱਤੇ, ਉਹਨਾਂ ਦੇ ਵੱਲੋਂ ਪੋਸਟ ਕੀਤੀ ਜਾਂਦੀ ਆ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਵੱਲੋਂ ਵੀ ਪੋਸਟ ਕੀਤੀ ਗਈ ਆ। ਪਰ ਇਸ ਤੋਂ ਪਹਿਲਾਂ ਕੀ ਹੋਇਆ ਸੀ? ਇਸ ਤੋਂ ਪਹਿਲਾਂ ਆਉਂਦਾ ਇੱਕ ਗੀਤ ਰੌਕੀ ਮਿੱਤਲ ਦਾ। ਇਹ ਜਿਹੜੇ ਮਿੱਤਲ ਸਾਹਿਬ ਹੈ, ਇਹ ਖਾਸੇ ਹੀ ਜਿਹੜਾ ਸਿਆਸਤਦਾਨਾਂ ਦੇ ਨਾਲ ਇਹਨਾਂ ਦਾ ਪਿਆਰ ਆ। ਜਿੱਦਾਂ ਆਮ ਤੌਰ ਤੇ ਸਿੰਗਰ ਆਪਣੀ ਗਰਲਫ੍ਰੈਂਡ ਦੇ ਲਈ ਜਾਂ ਆਪਣੇ you know romantic ਗੀਤ ਗਾਉਂਦੇ, ਇਹ ਖਾਸੇ ਸਰਕਾਰਾਂ ਸਰਕੂਰਾਂ ਦੇ ਨਾਲ, ਸਿਆਸੀ ਲੀਡਰਾਂ ਦੇ ਨਾਲ ਜਿਹੜਾ ਗੀਤ ਗਾਉਂਦੇ ਰਹਿੰਦੇ ਆ। ਸੋ ਇਹਨਾਂ ਨੇ ਕਿਹਾ ਕਿ ਸਾਜ਼ਿਸ਼ ਦਾ ਸ਼ਿਕਾਰ ਹੋ ਰਿਹਾ ਹੈ ਸਾਡਾ ਸੁਖਬੀਰ ਓਏ ਹੈਂ। ਤੇ ਇਹ ਹੁਣ ਇਹਨੂੰ ਲੈ ਕੇ ਜਿਹੜਾ ਬੜਾ ਰੌਲਾ ਰੱਪਾ ਸੋਸ਼ਲ ਮੀਡੀਆ ਤੇ ਚੱਲ ਹੀ ਰਿਹਾ ਸੀ। ਤੇ ਜਿੱਦਣ ਇਹ ਗੀਤ ਆਇਆ, ਮੈਂ ਵੀ ਉਦਣ ਇਹੀ ਸੋਚ ਰਿਹਾ ਸੀਗਾ ਵੀ ਪਰ ਇਹ ਵੀ ਇਹ ਚਲੋ ਇਹ ਤਾਂ ਹੁਣ ਰੌਕੀ ਮਿੱਤਲ ਕਹਿ ਦੂਗਾ ਕਿ ਮੈਂ ਆਪਣੇ ਮਨ ਦੀ ਗੱਲ ਕੀਤੀ ਹੈ ਜੀ। ਉਹਦੇ ਮੈਂ ਇੱਕ ਪੜ੍ਹ ਵੀ ਰਿਹਾ, ਉਹਨੇ ਕਿਤੇ ਕਿਹਾ ਕਿ ਮੈਨੂੰ ਲੱਗਦਾ ਕਿ ਸੁਖਬੀਰ ਦੇ ਨਾਲ ਧੱਕਾ ਹੋ ਰਿਹਾ, ਮੈਂ ਤਾਂ ਕਰਕੇ ਗੀਤ ਗਾਇਆ। ਤੇ ਉਹ ਹੈਡਲਾਈਨ ਵੀ ਇੱਦਾਂ ਸੀ ਕਿ ਮੈਂ ਕੋਈ ਪੈਸੇ ਪੂਸੇ ਨਹੀਂ ਲਏ। ਪਰ ਇਹ ਗੱਲ ਤਾਂ ਕੂੜ ਪ੍ਰਚਾਰ ਦੀ ਗੱਲ ਜਾਂ ਸਾਜ਼ਿਸ਼ ਦੀ ਗੱਲ ਤਾਂ ਖੁਦ shiromani akali ਦਲ ਬਾਦਲ ਧੜੇ ਦੇ ਲੋਕ ਕਰਦੇ ਰਹੇ ਨੇ। ਸੋ ਉਹਦਾ ਇਹ ਕੀ ਜਵਾਬ ਦੇਣਗੇ? ਸੋ ਹੁਣ ਬਾਦਲ ਸਾਹਿਬ ਨੇ, ਸੁਖਬੀਰ ਸਿੰਘ ਬਾਦਲ ਨੇ ਕੀ ਟਵੀਟ ਕੀਤਾ, ਉਹ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਕਿ ਪੰਜਾਬ ਦੀ ਜਿਹੜੀ ਰਾਜਨੀਤੀ ਆ, ਖਾਸ ਕਰਕੇ ਜਿਹੜੀ ਪੰਥਕ ਪੋਲਿਟਿਕਸ ਆ, ਉਹ ਕਿੱਧਰਲੇ ਪਾਸੇ ਨੂੰ ਜਾ ਰਹੀ ਆ। ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਵੀ ਜਿਹੜਾ ਲੰਘੇ ਰੋਜ਼ ਇੱਕ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਤਾੜਨਾ ਕੀਤੀ ਆ, ਤੇ ਉਹਨਾਂ ਨੂੰ ਇਹ ਤਾੜਨਾ ਕਰਨ ਦੀ ਜ਼ਰੂਰਤ ਕਿਉਂ ਪਈ, ਇਹਦੇ ਪਿੱਛੇ ਤਵਾਰੀਖ ਕੀ ਆ, ਹਿਸਟਰੀ ਕੀ ਆ, ਉਹ ਵੀ ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਸਾਰੇ ਮਸਲਿਆਂ ਤੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਜੇਕਰ ਹਜੇ ਤੱਕ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤੇ ਬੇਨਤੀ ਆ ਕਿ ਜ਼ਰੂਰ ਕਰ ਲਿਓ, ਫੋਲੋ ਨਹੀਂ ਕੀਤਾ ਤੇ ਫੋਲੋ ਵੀ ਜ਼ਰੂਰ ਕਰ ਲਿਓ। ਸੋ ਸਰਦਾਰ ਸੁਖਬੀਰ ਸਿੰਘ ਬਾਦਲ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਟਵੀਟ ਆਇਆ, ਪਹਿਲਾਂ ਤਾਂ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਅੱਛਾ, ਇਹਨਾਂ ਨੇ ਕਿਹਾ ਜੀ ਕਿ ਜਿਹੜਾ ਸ਼ੁਰੂਆਤ ਕਰਦੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਕਿ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਮੇਰੇ ਧਿਆਨ ਵਿੱਚ ਆਇਆ ਹੈ ਕਿ ਬੀਤੇ ਕੁਝ ਦਿਨਾਂ ਤੋਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਸੋਸ਼ਲ ਮੀਡੀਆ ਦੀ ਦੁਰਵਰਤੋਂ ਕਰਦਿਆਂ ਜਾਅਲੀ ਅਕਾਊਂਟ ਬਣਾ ਕੇ ਸ੍ਰੀ ਅਕਾਲ ਤਖਤ ਸਾਹਿਬ ਅਤੇ ਸਤਿਕਾਰਯੋਗ ਸਿੰਘ ਸਾਹਿਬਾਨਾਂ ਦੇ ਖਿਲਾਫ ਘਟੀਆ ਪ੍ਰੋਪੇਗੈਂਡਾ ਚਲਾਇਆ ਜਾ ਰਿਹਾ ਹੈ, ਜੋ ਕਿ ਅਤਿ ਨਿੰਦਣਯੋਗ ਹੈ। ਇਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। shiromani akali ਦਲ ਦਾ ਹਰ ਆਗੂ ਤੇ ਵਰਕਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਇਸ ਕਰਕੇ ਕੂੜ ਪ੍ਰਚਾਰ ਨੂੰ ਵੇਖ ਕੇ ਹਰ ਕੋਈ ਪਰੇਸ਼ਾਨ ਹੈ। ਅੱਜ ਸਾਨੂੰ ਪੰਥ ਦੋਖੀ ਤਾਕਤਾਂ ਤੇ ਪੂਰਨ ਤੌਰ ਤੇ ਸੁਚੇਤ ਹੋਣ ਦੀ ਲੋੜ ਹੈ। ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਅੱਗੇ ਸੀਸ ਝੁਕਾਉਂਦੇ ਹੋਏ ਮੈਂ ਆਪਣੇ ਵੱਲੋਂ ਇਸ ਸਾਰੇ ਪ੍ਰੋਪੇਗੈਂਡੇ ਦੀ ਸਖਤ ਨਿਖੇਧੀ ਕਰਦਾ ਹਾਂ। ਦਾਸ ਸੁਖਬੀਰ ਸਿੰਘ ਬਾਦਲ। ਇਹ ਇਹਨਾਂ ਦਾ ਬਿਆਨ ਆਇਆ ਕਿਉਂਕਿ ਅਕਾਲ ਤਖਤ ਸਾਹਿਬ ਨੂੰ ਲੈ ਕੇ ਬਹੁਤ ਸਾਰੀਆਂ ਜਿਹੜੀਆਂ ਬਿਆਨਬਾਜ਼ੀਆਂ, ਬਹੁਤ ਸਾਰੀ ਜਿਹੜਾ ਗਲਤ ਕਮੈਂਟਸ ਵਗੈਰਾ ਜਿਹੜੇ ਆ ਉਹ ਕੀਤੇ ਜਾ ਰਹੇ ਨੇ। ਸੋ ਇਹਨੂੰ ਲੈ ਕੇ ਡੈਫੀਨਿਟਲੀ ਚੰਗੀ ਗੱਲ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹ ਬਿਆਨ ਦਿੱਤਾ ਤੇ ਇਹਨਾਂ ਨੂੰ ਇਸ ਤਰੀਕੇ ਦਾ ਆਬਵੀਅਸਲੀ ਦੇਣਾ ਵੀ ਚਾਹੀਦਾ ਸੀਗਾ।
ਇਹ ਇਹ ਹੁਣ ਦੇਖੋ ਜੀ, ਇਹ ਜਾਲੀ ਆਈਡੀਆਂ ਵਾਲਾ ਕੰਮ ਤਾਂ ਬੜੇ ਲੰਬੇ ਸਮੇਂ ਤੋਂ ਸ਼ੁਰੂ ਹੋ ਗਿਆ, ਪਰ ਇਹ ਇਹਦੇ ਵਿੱਚ ਬਹੁਤ ਵੱਡਾ ਹਿੱਸਾ ਇਹਨਾਂ ਨੇ ਖੁਦ, ਜਿਹੜੇ ਜਿੰਨੇ ਸਿਆਸੀ ਦਲ ਨੇ, ਜਿੰਨੇ ਵੀ ਨੇ, ਇਹਨਾਂ ਨੇ ਪਾਇਆ, ਜਿਨ੍ਹਾਂ ਨੇ ਸੋਸ਼ਲ ਮੀਡੀਆ ਬਿੰਗ ਵਗੈਰਾ ਤੇ ਛੱਤੀ ਸੌ ਚੀਜ਼ਾਂ ਆਪਣੀਆਂ ਇਦਾਂ ਦੀਆਂ ਬਣਾ ਲਈਆਂ। ਪਰ I think ਇਹਦੇ ਵਿੱਚ ਇਹਨਾਂ ਨੂੰ ਟੈਗ ਕਰਨਾ ਚਾਹੀਦਾ ਸੀਗਾ ਭਗਵੰਤ ਸਿੰਘ ਮਾਨ ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਭਗਵੰਤ ਸਿੰਘ ਮਾਨ ਨੂੰ ਟੈਗ ਕਰਕੇ ਕਹਿਣਾ ਚਾਹੀਦਾ ਸੀਗਾ ਕਿ ਮਾਨ ਸਾਹਿਬ, ਤੁਹਾਡੀ ਸਰਕਾਰ ਆ ਪੰਜਾਬ ਦੇ ਵਿੱਚ, ਸਾਈਬਰ ਦੇ ਤਹਿਤ ਜਾ ਕੇ ਤੁਸੀਂ ਚੈੱਕ ਕਰੋ ਕਿ ਸੋਸ਼ਲ ਮੀਡੀਆ ਦੇ ਉੱਤੇ ਸਾਡੀਆਂ ਜਿਹੜੀਆਂ ਇੰਸਟੀਟਿਊਸ਼ਨਸ ਦੇ ਖਿਲਾਫ ਇਹ ਭੱਦੀ ਸ਼ਬਦਾਵਲੀ ਦੀ ਵਰਤੋਂ ਕਿਹਨਾਂ ਲੋਕਾਂ ਵੱਲੋਂ ਕੀਤੀ ਜਾ ਰਹੀ ਆ, ਕਿਹੜੇ ਲੋਕ ਨੇ ਜਿਹੜੇ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਖਿਲਾਫ ਇਸ ਤਰੀਕੇ ਦੀ ਗਲਤ ਸ਼ਬਦਾਵਲੀ ਦੀ ਵਰਤੋਂ ਕਰ ਰਹੇ ਨੇ। ਸੋ ਉਹ ਸਰਕਾਰ ਤੇ ਜਿਹੜਾ ਇਹਨਾਂ ਨੂੰ ਪ੍ਰੈਸ਼ਰ ਪਾਉਣਾ ਚਾਹੀਦਾ ਕਿ ਤੁਸੀਂ ਇਹਦੇ ਤੇ ਕੋਈ ਨਾ ਕੋਈ ਸਖਤ ਐਕਸ਼ਨ ਲਓ ਤੇ ਪਤਾ ਕਰੋ ਇਹ ਬੰਦੇ ਕੌਣ ਆ। ਸੋ ਚਲੋ, ਇਹ ਜਿਹੜੇ ਸੋਸ਼ਲ ਮੀਡੀਆ ਤੇ ਗਲਤ ਬਕਵਾਸ ਕਰਦੇ ਆ ਜਾਂ ਇਸ ਤਰੀਕੇ ਦੀਆਂ ਟਿੱਪਣੀਆਂ ਕਰਦੇ ਆ, ਉਹਨਾਂ ਦੇ ਖਿਲਾਫ ਡੈਫੀਨਿਟਲੀ ਸ਼ੁਰੂ ਤੋਂ ਜਿਹੜਾ ਮੈਂ ਤਾਂ ਇਹ ਕਹਿੰਦਾ ਰਿਹਾ ਕਿ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਆ। ਪਿੱਛੇ ਤੱਕ ਜਾ ਕੇ ਇੱਕ ਦੋ ਵਾਰ ਇਹਨਾਂ ਦਾ ਤੁਸੀਂ ਕੁਝ ਕਰੋਗੇ ਤਾਂ ਡੈਫੀਨਿਟਲੀ ਫੇਰ ਹੀ ਜਿਹੜਾ ਇਹ ਕੰਮ ਹਟਣਾ। ਐਂਡ ਜਿਹੜਾ ਸੋਸ਼ਲ ਮੀਡੀਆ ਤੇ ਇਦਾਂ ਦੇ ਲੋਕਾਂ ਦੇ ਚੱਲਦੇ ਆ ਰੂਲ ਗਾਂਹ ਤੋਂ ਗਾਂਹ ਹੋਰ ਸਖਤ ਵੀ ਹੋਈ ਜਾ ਰਹੇ ਨੇ। ਅੱਛਾ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਦਾ ਵੀ ਇੱਕ ਟਵੀਟ ਆ ਜਿਹੜਾ, ਉਹਦੇ ਵਿੱਚ ਉਹਨਾਂ ਨੇ ਆਪਣੀ ਇੱਕ ਸਟੇਟਮੈਂਟ ਸਾਂਝੀ ਕੀਤੀ ਆ। ਇਹਦੇ ਵਿੱਚ ਧਾਮੀ ਸਾਹਿਬ ਲਿਖਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ shiromani akali ਦਲ ਨਾਲ ਸੰਬੰਧਿਤ ਦੋ ਦਸੰਬਰ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਬੁਲਾਈ ਗਈ ਹੈ, ਪਰੰਤੂ ਕੁਝ ਲੋਕ ਆਪਣੀ ਸੋਚ ਅਨੁਸਾਰ ਫੈਸਲਾ ਪ੍ਰਭਾਵਿਤ ਕਰਨ ਦੇ ਮੰਤਵ ਦੇ ਨਾਲ ਸਿੰਘ ਸਾਹਿਬਾਨਾਂ ਨੂੰ ਨਸੀਹਤਾਂ ਦੇ ਰਹੇ ਨੇ। ਅਜਿਹਾ ਨਿੱਜੀ ਤੌਰ ਤੇ ਮੰਗ ਪੱਤਰ ਦੇਣ ਨਾਲ ਮੀਡੀਆ ਰਾਹੀਂ ਕੀਤਾ ਜਾ ਰਿਹਾ ਹੈ। ਇਸ ਅਜਿਹਾ ਨਿੱਜੀ ਤੌਰ ਤੇ ਮੰਗ ਪੱਤਰ ਦੇਣ ਦੇ ਨਾਲ ਅਤੇ ਮੀਡੀਆ ਦੇ ਰਾਹੀਂ ਕੀਤਾ ਜਾ ਰਿਹਾ ਹੈ। ਇਸ ਵਰਤਾਰੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਦੀ ਜਾਣੇ ਅਣਜਾਣੇ ਵਿੱਚ ਤੋਹੀਨ ਹੋ ਰਹੀ ਹੈ, ਕਿਉਂਕਿ ਕਿਸੇ ਵੀ ਮਸਲੇ ਵਿੱਚ ਫੈਸਲਾ ਲੈਣ ਲਈ ਜਥੇਦਾਰ ਸਾਹਿਬਾਨ ਆਜ਼ਾਦ ਤੇ ਖੁਦ ਮੁਖਤਿਆਰ ਨੇ ਅਤੇ ਉਹ ਇਤਿਹਾਸ, ਰਵਾਇਤਾਂ ਅਤੇ ਮਰਿਆਦਾ ਦੀ ਸੇਧ ਵਿੱਚ ਫੈਸਲਾ ਲੈਣ ਦੇ ਸਮਰੱਥ ਨੇ। ਮੈਂ ਪੰਥਕ ਧਿਰਾਂ ਨੂੰ ਅਪੀਲ ਕਰਦਾ ਕਿ ਇਸ ਸੰਜੀਦਾ ਮਸਲੇ ਦੇ ਵਿੱਚ ਸੰਜਮ ਰੱਖਿਆ ਜਾਵੇ, ਸ਼੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂਸੱਤਾ ਸੰਪੰਨ ਹਸਤੀ ਦਾ ਸਤਿਕਾਰ ਰੱਖਿਆ ਜਾਵੇ ਅਤੇ ਜਥੇਦਾਰ ਸਾਹਿਬਾਨਾਂ ਨੂੰ ਸਲਾਹਾਂ ਦੇਣ ਦੀ ਆੜ ਹੇਠ ਨਸੀਹਤਾਂ ਨਾ ਦਿੱਤੀਆਂ ਜਾਣ ਅਤੇ ਉਹਨਾਂ ਦੀ ਨਿੱਜੀ ਸ਼ਖਸੀਅਤ ਉੱਪਰ ਕਿਸੇ ਕਿਸਮ ਦੇ ਸਵਾਲ ਨਾ ਉਠਾਏ ਜਾਣ। ਐਡਵੋਕੇਟ ਹਰਜਿੰਦਰ ਸਿੰਘ ਹਰਜਿੰਦਰ ਸਿੰਘ ਧਾਮੀ, ਪ੍ਰਧਾਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਧਾਮੀ ਸਾਹਿਬ ਨੇ ਜਿਹੜਾ ਬਿਆਨ ਜਾਰੀ ਕੀਤਾ। ਸੋ ਜਿਹੜਾ ਭੁੰਦੜ ਸਾਹਿਬ ਨੇ ਵੀ ਖੈਰ ਬਿਆਨ ਜਾਰੀ ਕਰਕੇ ਕਿਹਾ ਕਿ ਇਸ ਤਰੀਕੇ ਦੀਆਂ ਜਿਹੜਾ ਉਹਨਾਂ ਨੇ ਵੀ ਨਿੰਦਾ ਕੀਤੀ ਹੈ, ਜਿਹੜੇ ਵੀ ਆ ਇਸ ਤਰੀਕੇ ਦੀਆਂ ਗਲਤ ਸ਼ਬਦਾਵਲੀ ਦੀ ਵੀ ਵਰਤੋਂ ਕਰ ਰਹੇ ਨੇ। ਅੱਛਾ, ਇਹ ਹੁਣ ਧਾਮੀ ਸਾਹਿਬ ਵਾਲਾ ਮਸਲਾ ਜਿਹੜਾ ਇਹ ਇੱਕ ਹੋ ਰਿਹਾ, ਤੇ ਚਲੋ ਪਹਿਲਾਂ ਤਾਂ ਜਿਵੇਂ ਮੈਂ ਕਿਹਾ ਕਿ ਇਹ ਤਾਂ ਸਾਰੇ ਕੰਡੈਮ ਕਰਦੇ ਨੇ, ਹੁਣ ਇਹ ਜਾਲੀ ਆਈਡੀਆਂ ਬਣਾ ਕੇ ਜਾਂ ਜਿਹੜੇ ਵੀ ਲੋਕ ਇਸ ਤਰੀਕੇ ਦੀ ਬਿਆਨਬਾਜ਼ੀ ਕਰ ਰਹੇ ਨੇ ਸਾਡੀਆਂ ਇੰਸਟੀਟਿਊਸ਼ਨਸ ਦੇ ਖਿਲਾਫ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੇ ਮੈਂ ਵੀ, ਮੈਨੂੰ ਲੱਗਦਾ ਤੁਸੀਂ ਸਾਰੇ ਵੀ ਜਿਹੜਾ ਇਹ ਵੀਡੀਓ ਮਾਨ ਸਾਹਿਬ ਤੱਕ ਪਹੁੰਚਾਓਗੇ ਵੀ ਕਿ ਜ਼ਰੂਰ ਇਹਦੇ ਤੇ ਕੋਈ ਸਖਤ ਕਦਮ ਚੁੱਕਿਆ ਜਾਣਾ ਚਾਹੀਦਾ। ਸਾਡੇ ਅਕਾਲ ਤਖਤ ਦੇ ਖਿਲਾਫ, ਸਾਡੀਆਂ ਇੰਸਟੀਟਿਊਸ਼ਨਸ ਦੇ ਖਿਲਾਫ ਇਸ ਤਰੀਕੇ ਦੀ ਜਿਹੜੀ ਆ ਭੱਦੀ ਸ਼ਬਦਾਵਲੀ ਜਿਹੜਾ ਵੀ ਵਰਤਦਾ, ਉਹਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਆ। ਤੇ ਕਿਸੇ ਵੀ ਕਿਸੇ ਦੇ ਵੀ ਖਿਲਾਫ, ਕਿਸੇ ਵੀ ਇੰਸਟੀਟਿਊਸ਼ਨਸ ਦੇ ਖਿਲਾਫ ਤੇ ਕਿਸੇ ਜਿਹੜੀ ਆ ਸ਼ਖਸੀਅਤ ਦੇ ਖਿਲਾਫ ਵੀ, ਕੋਈ ਸਿਆਸੀ ਆ, ਕੋਈ ਗੈਰ ਸਿਆਸੀ ਆ, ਕਿਸੇ ਦੇ ਖਿਲਾਫ ਵੀ ਇਸ ਤਰੀਕੇ ਦੀ ਜਿਹੜੀ ਆ ਗਲਤ ਬਿਆਨਬਾਜ਼ੀ ਕਰਨ ਦੀ, ਜਿਹੜਾ ਬਕਵਾਸ ਕਰਨ ਦੀ ਕਿਸੇ ਨੂੰ ਵੀ ਇਜਾਜ਼ਤ ਜਿਹੜੀ ਆ ਉਹ ਨਹੀਂ ਹੋਣੀ ਚਾਹੀਦੀ ਤੇ ਇਹ ਇਹਦੇ ਖਿਲਾਫ ਜਿਹੜਾ ਸਖਤ ਐਕਸ਼ਨ ਜਿਹੜਾ ਉਹ ਗਵਰਨਮੈਂਟਸ ਨੂੰ ਉਹ ਲੈਣਾ ਚਾਹੀਦਾ। ਸੋ ਜਿਹੜੀ ਗੱਲ ਹੁਣ ਇਹਨਾਂ ਨੇ ਕੀਤੀ ਆ ਧਾਮੀ ਸਾਹਿਬ ਨੇ, ਧਾਮੀ ਸਾਹਿਬ ਨੇ ਜਿਹੜੀ ਇਹਦੇ ਵਿੱਚ ਗੱਲ ਲੈ ਕੇ ਆਂਦੀ ਆ ਕਿ ਕੁਝ ਲੋਕ ਜਿਹੜੇ ਆ, ਜਿੱਦਾਂ I think ਜਿਹੜਾ ਇਹ ਭਾਈ amritpal singh ਉਹਨਾਂ ਦੀ ਧਿਰ ਦੇ ਵੱਲੋਂ ਵੀ ਮਿਲੇ ਨੇ ਅਕਾਲ ਤਖਤ ਸਾਹਿਬ ਦੇ, ਬਾਕੀ ਹੋਰ ਕਈ ਸੰਤ ਸਮਾਜ ਦੇ, ਮੈਂ ਬੀਤੇ ਦਿਨਾਂ ਦੇ ਵਿੱਚ ਤੁਹਾਡੇ ਨਾਲ ਇੱਕ ਨਿਊਜ਼ ਵੀ ਸਾਂਝੀ ਕੀਤੀ ਸੀ, ਸੰਤ ਸਮਾਜ ਦੇ ਜਿਹੜੇ ਲੋਕ ਆ ਉਹਨਾਂ ਨੇ ਵੀ ਕਿਹਾ ਕਿ ਅਸੀਂ ਜਥੇਦਾਰ ਸਾਹਿਬਾਨਾਂ ਦੇ ਨਾਲ ਆ ਜੀ, ਇਸ ਉਹਨਾਂ ਦੇ ਉੱਤੇ ਪ੍ਰੈਸ਼ਰ ਪਾਇਆ ਜਾ ਰਿਹਾ ਤੇ ਅਸੀਂ ਵੀ ਉਹਨਾਂ ਦੇ ਜਿਹੜਾ ਨਾਲ ਖੜੇ ਆ। ਅੱਛਾ, ਇਹਦੇ ਵਿੱਚ ਇਹ ਇਹ ਵੀ ਐਕਚੁਅਲੀ ਇਹ ਕਿਤੇ ਨਾ ਕਿਤੇ ਹੁਣ ਇਹ ਇਹ ਗੱਲ ਤਾਂ ਇਹਨਾਂ ਦੀ ਸਹੀ ਆ ਧਾਮੀ ਸਾਹਿਬ ਦੀ ਕਿ ਤੁਸੀਂ ਕਿਸੇ ਨੂੰ ਜਿਹੜਾ ਵੀ ਇਹ ਤੁਹਾਨੂੰ ਨਹੀਂ ਕਹਿਣਾ ਚਾਹੀਦਾ। I think ਨਾ ਜਿਹੜੀ ਸਭ ਤੋਂ ਵੱਡੀ ਮਿਸਟੇਕ ਹੋਈ ਆ, that's my opinion, ਕਿ ਜਦੋਂ ਇਹ ਮਸਲਾ ਸ਼ੁਰੂਆਤ ਹੋਈ ਹੈ ਇਸ ਮਸਲੇ ਦੀ, ਤਨਖਾਹੀਆ ਕਰਾਰ ਦਿੱਤਾ ਗਿਆ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਉਦੋਂ ਹੀ ਇੱਕ ਜਿਹੜਾ ਜਿੱਦਾਂ ਅਦਾਲਤਾਂ ਦੇ ਵੱਲੋਂ ਸਮ ਟਾਈਮ ਹੁੰਦਾ ਕਿ ਰੋਕ ਲੱਗ ਜਾਣੀ ਚਾਹੀਦੀ ਸੀ ਕਿ ਇਸ ਮਸਲੇ ਦੇ ਉੱਤੇ ਮੀਡੀਆ ਦੇ ਉੱਤੇ ਤੁਸੀਂ ਕੋਈ ਗੱਲ ਨਹੀਂ ਕਰਨੀ ਤੇ ਇਹਨੂੰ ਜਲਦੀ ਤੋਂ ਜਲਦੀ ਹੱਲ ਕਰ ਲੈਣਾ ਚਾਹੀਦਾ ਸੀ ਕਿ ਇਹਨੂੰ ਲੈ ਕੇ ਅਸੀਂ ਜਿਹੜੀਆਂ ਜਿੰਨੇ ਵੀ ਲੋਕ ਆ ਲੋੜੀਂਦੇ ਜਿਹੜੇ ਆ, ਚਾਹੇ ਜਿੱਦਾਂ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤਤਕਾਲੀ ਮੈਂਬਰ ਬੁਲਾਏ ਨੇ ਜਾਂ ਜਿਹੜਾ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰਾਂ ਨੂੰ ਬੁਲਾਇਆ ਗਿਆ, ਵੀ ਅਸੀਂ ਸਾਰਿਆਂ ਨੂੰ ਸੱਦਾਂਗੇ ਤੇ ਅਸੀਂ ਇੱਥੇ ਗੱਲਬਾਤ ਕਰਕੇ ਜਿਹੜਾ ਵੀ ਫੈਸਲਾ ਹੋਊਗਾ ਫਸੀਲ ਤੋਂ ਤੁਹਾਨੂੰ ਸੁਣਾ ਦੇਵਾਂਗੇ। ਬਾਕੀ ਜਿੰਨੀ ਵੀ ਜਾਣਕਾਰੀ ਜਨਤਕ ਕਰਨ ਦੀ ਜ਼ਰੂਰਤ ਹੋਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਂ ਐਸ ਜੀ ਪੀ ਸੀ ਦੇ ਵੱਲੋਂ ਕਰ ਦਿੱਤੀ ਜਾਵੇਗੀ, ਪਰ ਇਹਦੇ ਉੱਤੇ ਤੁਸੀਂ ਜਿਹੜਾ ਨਹੀਂ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ। I think ਇਸ ਇਹ ਸਹੀ ਗੱਲ ਆ। ਜਿੱਦਾਂ ਜਿਹੜੀਆਂ ਦੂਜੀਆਂ ਧਿਰਾਂ ਜਾ ਕੇ ਜਥੇਦਾਰਾਂ ਸਾਹਿਬਾਨਾਂ ਨੂੰ ਇਹ ਗੱਲਾਂ ਕਹਿੰਦੀਆਂ ਨੇ ਆਹ ਫੈਸਲਾ ਕਰਿਓ ਅਸੀਂ ਤੁਹਾਡੇ ਨਾਲ ਆ, ਇਹ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਤੁਸੀਂ ਫਿਰ ਇਹ ਇਹ ਤੁਸੀਂ ਜਿਹੜਾ ਇੱਕ ਤਰੀਕੇ ਨਾਲ ਲੀਹ ਪਾ ਰਹੇ ਹੋ, ਫਿਰ ਕੱਲ੍ਹ ਨੂੰ ਕੋਈ ਵੀ ਜਾ ਕੇ ਕਹੂਗਾ ਕਿ ਨਹੀਂ ਸਿੰਘ ਸਾਹਿਬਾਨ ਤੁਸੀਂ ਆਹ ਫੈਸਲਾ ਕਰੋ। ਇੱਦਾਂ ਤੁਸੀਂ ਕਿਸੇ ਵੀ ਜਿਹੜਾ ਜੱਜ ਨੂੰ ਜਾ ਕੇ ਤੁਸੀਂ ਦੱਸ ਥੋੜ੍ਹਾ ਸਕਦੇ ਆ ਕਿ ਤੁਸੀਂ ਆਹ ਫੈਸਲਾ ਕਰੋ ਜੀ ਅਸੀਂ ਤੁਹਾਡੇ ਨਾਲ ਆ। ਤੇ ਇਹ ਗੱਲ ਧਾਮੀ ਸਾਹਿਬ ਦੀ ਬਿਲਕੁਲ ਸਹੀ ਹੈ ਕਿ ਕਿਸੇ ਨੂੰ ਵੀ ਜਾ ਕੇ ਇਹ ਕਹਿਣ ਦਾ ਕੋਈ ਅਧਿਕਾਰ ਨਹੀਂ। ਸਿੰਘ ਸਾਹਿਬਾਨ ਜਿਹੜੇ ਆ ਉਹਨਾਂ ਨੂੰ ਪਤਾ ਉਹਨਾਂ ਨੇ ਕੀ ਫੈਸਲਾ ਕਰਨਾ ਤੇ ਉਹ ਆਪਣੀ ਜਿਹੜਾ ਸਮਝ ਦੇ ਅਨੁਸਾਰ ਜੋ ਵੀ ਤੱਥ ਜੋ ਵੀ ਗੱਲਾਂ ਉਹਨਾਂ ਦੇ ਸਾਹਮਣੇ ਹੋਣਗੀਆਂ ਉਹਨਾਂ ਦੇ ਹਿਸਾਬ ਦੇ ਨਾਲ ਉਹ ਫੈਸਲਾ ਕਰ ਦੇਣਗੇ। ਉਹ ਫੈਸਲਾ ਕੀ ਕਰਦੇ ਆ ਉਸ ਫੈਸਲੇ ਤੇ ਮੁੜ ਕੇ ਗੱਲਬਾਤ ਕੀਤੀ ਜਾ ਸਕਦੀ ਆ। ਤੇ ਜਿਵੇਂ ਮੈਂ ਹਮੇਸ਼ਾ ਕਹਿੰਦਾ ਕਿ ਆਪਣੀਆਂ ਪੰਥਕ ਸ਼ਖਸੀਅਤਾਂ ਨੂੰ, ਆਪਣੀਆਂ ਇੰਸਟੀਟਿਊਸ਼ਨਸ ਨੂੰ ਜਿਹੜਾ ਉਹਨਾਂ ਦੀ ਕਿੰਨੀ ਕੁ ਅਸੀਂ ਜਿਹੜਾ ਉਹਨਾਂ ਦੀ ਰਿਸਪੈਕਟ ਕਰਨੀ ਹੈ ਸਾਡੇ ਤੇ ਹੁੰਦਾ। ਸੋ ਜਿੰਨੀ ਅਸੀਂ ਕਰਾਂਗੇ ਉਨੀ ਜਿਹੜਾ ਬਾਕੀ ਲੋਕ ਵੀ ਕਰਨਗੇ। ਤੇ ਇਹਦੇ ਵਿੱਚ ਇਹ ਜ਼ਰੂਰ ਹੈ ਹੁਣ ਇਹਨਾਂ ਦੀ ਕੀ ਗਲਤੀ ਆ ਸਰਦਾਰ ਸੁਖਬੀਰ ਸਿੰਘ ਬਾਦਲ ਦੀ, ਅਕਾਲੀ ਦਲ ਬਾਦਲ ਧੜਾ, ਇਹਨਾਂ ਦੀ ਕੀ ਗਲਤੀ ਆ ਜਿਹੜੀ ਕਿ ਇਹਨਾਂ ਨੂੰ ਮੰਨਣੀ ਚਾਹੀਦੀ ਆ ਕਿ ਜਦੋਂ ਜਾਂ ਤਾਂ ਜਦੋਂ ਇਹ ਗਏ ਸੀਗੇ ਅਕਾਲ ਤਖਤ ਸਾਹਿਬ ਤੇ, ਜਦੋਂ ਇਹਨਾਂ ਨੇ ਪੇਸ਼ ਹੋ ਕੇ ਕਿਹਾ ਕਿ ਮੈਂ ਨਿਮਾਣੇ ਸਿੱਖ ਵਾਂਗ ਸਾਰੀਆਂ ਗੱਲਾਂ ਮੈਂ ਮੰਨਦਾ ਤੇ ਮੈਂ ਆਪਣੀ ਝੋਲੀ ਪਾਉਣਾ, ਮੈਨੂੰ ਜੋ ਵੀ ਜਿਹੜਾ ਤੁਸੀਂ ਸਜ਼ਾ ਦੋਗੇ ਮੈਨੂੰ ਮਨਜ਼ੂਰ ਆ, ਜਾਂ ਤਾਂ ਤੁਸੀਂ ਉਦੋਂ ਹੀ ਇਹ ਗੱਲ ਕਹਿੰਦੇ ਕਿ ਅਕਾਲ ਤਖਤ ਸਾਹਿਬ ਤੇ ਮੈਨੂੰ ਬੁਲਾਇਆ ਜ਼ਰੂਰ ਗਿਆ, ਮੈਂ ਇੱਕ ਨਿਮਾਣੇ ਸਿੱਖ ਦੇ ਵਾਂਗ ਪੇਸ਼ ਹੋ ਰਿਹਾ, ਪਰ ਮੈਂ ਇਹ ਗੱਲਾਂ ਨੂੰ ਜਿਹੜਾ ਮੈਂ ਇਹ ਜਿੰਨੇ ਵੀ ਮੇਰੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਮੈਂ ਇਹਨਾਂ ਨੂੰ ਖਾਰਜ ਕਰਦਾ, ਇਹ ਮੇਰੇ ਖਿਲਾਫ ਇੱਕ ਸਾਜ਼ਿਸ਼ ਆ।
ਤੇ ਉਹਨੂੰ ਤੁਹਾਨੂੰ ਕਿਸੇ ਨੇ ਕੋਈ ਗਲਤ ਨਹੀਂ ਸੀ ਕਹਿਣਾ, ਤੁਸੀਂ ਦੱਸ ਦਿੰਦੇ ਕਿ ਮੇਰੇ ਖਿਲਾਫ ਇੱਕ ਸਾਜ਼ਿਸ਼ ਆ, ਮੇਰੇ ਖਿਲਾਫ ਇੱਕ ਕੂੜ ਪ੍ਰਚਾਰ ਹੋ ਰਿਹਾ। ਪਰ ਜਿਵੇਂ ਮੈਂ ਕਿਹਾ ਕਿ ਕੂੜ ਪ੍ਰਚਾਰ ਇਹਨੂੰ ਕਹੋਗੇ ਕਿੱਦਾਂ? ਸੈਣੀ ਨੂੰ ਵੀ ਡੀਜੀਪੀ ਲਾਇਆ ਗਿਆ, ਇਜ਼ਹਾਰ ਆਲਮ ਨੂੰ ਵੀ ਅਕਾਲੀ ਦਲ 'ਚ ਲਿਆਂਦਾ ਗਿਆ। ਹੁਣ ਇਹਦੇ ਲਈ ਆਰਗੂਮੈਂਟ ਤੁਸੀਂ ਜੋ ਮਰਜ਼ੀ ਪੇਸ਼ ਕਰਦੇ ਹੋ, ਤੁਸੀਂ ਕਿੰਨੇ ਸਹੀ ਆ, ਕਿੰਨੇ ਗਲਤ ਆ, ਮੌਕੇ ਦੀਆਂ ਹਕੀਕਤਾਂ ਕੀ ਸੀ, ਪਰ ਇਹ ਨਹੀਂ ਕਹਿ ਸਕਦੇ ਕਿ ਇਹ ਕੂੜ ਪ੍ਰਚਾਰ ਹੈ, ਕਿਉਂਕਿ ਸੌਦਾ ਸਾਧ ਨੂੰ ਮੁਆਫੀ ਵੀ ਦਿੱਤੀ ਗਈ ਤੇ ਉਸ ਮੁਆਫੀ ਨੂੰ ਪੇਪਰਾਂ ਦੇ ਵਿੱਚ ਪ੍ਰਚਾਰਨ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫੰਡਸ ਦੀ ਵੀ ਵਰਤੋਂ ਹੋਈ ਆ। ਇਹ ਸਾਰੀਆਂ ਗੱਲਾਂ ਜਿਹੜੀਆਂ ਫੈਕਚੁਅਲੀ ਕਰੈਕਟ ਨੇ, ਸੋ ਇਹਨਾਂ ਨੂੰ ਕੂੜ ਪ੍ਰਚਾਰ ਤੁਸੀਂ ਨਹੀਂ ਕਹਿ ਸਕਦੇ। ਇਸੇ ਕਰਕੇ ਸ਼ਾਇਦ ਇਹਨਾਂ ਨੇ ਉੱਥੇ ਜਾ ਕੇ ਜਿਹੜਾ ਉਹ ਮੰਨਿਆ ਵੀ ਕਿ ਮੈਂ ਜਿਹੜਾ ਸਾਰੀਆਂ ਗੱਲਾਂ ਝੋਲੀ ਪਵਾਉਣਾ। ਪਰ ਬਾਅਦ ਵਿੱਚ ਜਦੋਂ ਇਹਨਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਤਾਂ ਜੀ ਸੁਧਾਰ ਲਹਿਰ ਵਾਲੇ ਕੂੜ ਪ੍ਰਚਾਰ ਕਰ ਰਹੇ ਨੇ। ਹੁਣ ਦੇਖੋ, ਜਦੋਂ ਤੁਸੀਂ ਖੁਦ ਇਹਨੂੰ ਕਹੋਗੇ ਕਿ ਕੂੜ ਪ੍ਰਚਾਰ ਕਰ ਰਹੇ ਨੇ, ਤਾਂ ਫਿਰ ਤੁਸੀਂ ਲੋਕਾਂ ਨੂੰ ਕਹਿਣ ਤੋਂ ਕਿੱਦਾਂ ਰੋਕ ਸਕਦੇ ਆ? ਕੱਲ੍ਹ ਨੂੰ ਸਪੋਜ਼ ਕਰੋ, ਹੁਣ ਕੱਲ੍ਹ ਨੂੰ ਆਪਾਂ ਨੂੰ ਨਹੀਂ ਪਤਾ ਕਿ ਸਿੰਘ ਸਾਹਿਬਾਨਾਂ ਨੇ ਕੀ ਫੈਸਲਾ ਕਰਨਾ। ਦੋ ਦਸੰਬਰ ਨੂੰ ਜੇਕਰ ਫੈਸਲਾ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਆਉਂਦਾ, that means ਕਿ ਤੁਸੀਂ ਕੀ ਕਹੋਗੇ ਕਿ ਸਿੰਘ ਸਾਹਿਬਾਨ ਜਿਹੜੇ ਕੂੜ ਕੂੜ ਪ੍ਰਚਾਰ ਦਾ ਸ਼ਿਕਾਰ ਹੋ ਗਏ, ਉਹ ਜਿਹੜਾ ਜੋ ਝੂਠ ਇਹਨਾਂ ਨੇ ਵਿਰੋਧੀਆਂ ਨੇ ਜਿਹੜਾ ਪ੍ਰਚਾਰਿਆ ਸੀ ਉਹਦਾ ਸ਼ਿਕਾਰ ਹੋ ਗਏ। ਸੋ ਇਹ ਤਾਂ ਤੁਸੀਂ ਖੁਦ ਜਿਹੜੀ ਇੱਕ ਬੁਨਿਆਦ ਰੱਖ ਦਿੱਤੀ ਆ ਜਿਹੜਾ ਅਕਾਲੀ ਦਲ ਬਾਦਲ ਧੜੇ ਨੇ ਕਿ ਇਹਦੇ ਤੇ ਗੱਲ ਜਿੰਨੇ ਲੋਕ ਆ ਉਹ ਗਾਂਹ ਤੋਂ ਗਾਂਹ ਜਿਹੜਾ ਜਿੰਨੇ ਮੂੰਹ ਉਨੀਆਂ ਗੱਲਾਂ ਕਰ ਸਕਣ, ਜੋ ਕਿ ਨਹੀਂ ਸੀ ਹੋਣਾ ਚਾਹੀਦਾ। ਜੇ ਮੈਂ ਕਿਹਾ ਕਿ ਜਾਂ ਤਾਂ ਪਹਿਲਾਂ ਹੀ ਨਾ ਇਸ ਚੀਜ਼ ਨੂੰ ਜਿਹੜਾ ਤੁਸੀਂ ਐਕਸੈਪਟ ਹੀ ਨਹੀਂ ਸੀ ਤੁਹਾਨੂੰ ਕਰਨਾ ਚਾਹੀਦਾ ਕਿ ਅਸੀਂ ਜਿਹੜਾ ਵੀ ਜਦੋਂ ਤੁਸੀਂ ਪਹਿਲਾਂ ਐਕਸੈਪਟ ਕਰ ਲਿਆ ਨਿਮਾਣੇ ਸਿੱਖ ਦੇ ਵਾਂਗ, ਬਾਅਦ ਵਿੱਚ ਤੁਸੀਂ ਕਹਿੰਦੇ ਜੀ ਕੂੜ ਪ੍ਰਚਾਰ ਕਰਦੇ ਆ। ਹੁਣ ਆਹ ਗਾਣਾ ਆ ਗਿਆ ਜੀ ਕੱਲ੍ਹ ਪਰਸੋਂ ਦਾ, ਇਹ ਬੜਾ ਚਰਚਾ ਦੇ ਵਿੱਚ ਆ। ਕੋਈ ਰੌਕੀ ਮਿੱਤਲ ਆ ਜਿਹਦੀ ਮੈਂ ਪਹਿਲਾਂ ਵੀ ਗੱਲ ਕੀਤੀ ਆ, ਉਹ ਕਹਿੰਦਾ ਸਾਜ਼ਿਸ਼ ਦਾ ਸ਼ਿਕਾਰ ਹੋ ਰਿਹਾ ਸਾਡਾ ਸੁਖਬੀਰ ਹੋਏ। ਉਹ ਇਹ ਗੱਲਾਂ ਤਾਂ ਤੁਸੀਂ ਖੁਦ ਕਹਿ ਰਹੇ ਹੋ, ਖੁਦ ਅਕਾਲੀ ਦਲ ਬਾਦਲ ਇਹ ਕਹਿ ਰਿਹਾ ਕਿ ਸਾਡੇ ਖਿਲਾਫ ਸਾਜ਼ਿਸ਼ ਹੋ ਰਹੀ ਹੈ। charnjit singh brar ਜਿਹੜੇ ਅਕਾਲੀ ਦਲ ਦੇ ਵੱਡੇ ਆਗੂ ਨੇ, ਹੁਣ ਸੁਧਾਰ ਲਹਿਰ ਵਾਲਿਆਂ ਦੇ ਨਾਲ ਨੇ, ਉਹਨਾਂ ਨੇ ਇਹ ਗੱਲ ਦਾ ਦਾਅਵਾ ਕੀਤਾ ਕਿ ਇਹਦੀ ਜਾਂਚ ਕਰਵਾ ਲਓ, ਇਹ ਗਾਣਾ ਪੀਟੀਸੀ ਦੇ ਸਟੂਡੀਓ ਦੇ ਵਿੱਚ ਰਿਕਾਰਡ ਹੋਇਆ ਰੌਕੀ ਮਿੱਤਲ ਵਾਲਾ। ਇਹ ਉਹਨਾਂ ਦਾ ਕਹਿਣਾ, ਉਹਨਾਂ ਦਾ ਦਾਅਵਾ charnjit singh brar ਦਾ। ਉਹਨਾਂ ਨੇ ਇਹ ਵੀ ਕਿਹਾ ਕਿ ਉਹਦੇ ਟਾਈਟਲਸ ਦੇ ਵਿੱਚ ਜਾ ਕੇ ਤੁਸੀਂ ਪੜ੍ਹੋ, ਜਿਹੜੇ ਧੰਨਵਾਦ ਕੀਤੇ ਗਏ ਆ ਉਹ ਅਕਾਲੀ ਦਲ ਬਾਦਲ ਦੇ ਨਾਲ ਸੰਬੰਧਿਤ ਲੋਕਾਂ ਦੇ ਆ, ਇਹਨਾਂ ਦੇ ਸਲਾਹਕਾਰਾਂ ਦੇ ਆ। ਸੋ that means ਉਹਨਾਂ ਦਾ ਕਹਿਣਾ ਕਿ ਇਹ ਇਹ ਕਿੱਦਾਂ ਉਹ ਇਦਾਂ ਦਾ ਗੀਤ ਤੁਹਾਡੇ ਵੱਲੋਂ ਜਾਂ ਤੁਹਾਡੇ ਸਮਰਥਕਾਂ ਦੇ ਵੱਲੋਂ ਆ ਸਕਦਾ। ਉਹ ਇਹ ਤਾਂ ਨਹੀਂ ਕਹਿ ਰਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਇਹ ਗੀਤ ਕਢਵਾਇਆ ਜਾਂ ਨਹੀਂ ਕਢਵਾਇਆ, ਪਰ ਇਹ ਜ਼ਰੂਰ ਹੈ ਕਿ ਇਹ ਤੁਹਾਡੇ ਸਮਰਥਕ, ਤੁਹਾਨੂੰ ਜਾਣਕਾਰ, ਤੁਹਾਡੇ ਜਾਣਕਾਰ ਲੋਕਾਂ ਨੇ ਇਹ ਗੀਤ ਜਿਹੜਾ ਉਹ ਲੈ ਕੇ ਆਂਦਾ। ਸੋ ਇਹ ਇਹ ਬਹੁਤ ਸਾਰੀਆਂ ਗੱਲਾਂ ਨੇ ਜਿਹਦੇ ਜਵਾਬ ਹੁਣ ਦੇਖਦੇ ਹਾਂ ਆਪਾਂ ਇਹ ਇਹਦੇ ਕੀ ਦਿੰਦੇ ਨੇ ਜਿਹੜੇ ਸੁਖਬੀਰ ਸਿੰਘ ਬਾਦਲ ਹੁਣੀ, ਕੀ ਇਹਨਾਂ ਨੂੰ ਉਸ ਦਿਨ ਪੁੱਛਿਆ ਵੀ ਜਾਂਦਾ ਇਹਨਾਂ ਗੱਲਾਂ ਨੂੰ ਲੈ ਕੇ ਕਿ ਭਾਈ ਦੱਸੋ ਤੁਸੀਂ ਵੀ ਕਿਹੜਾ ਕੂੜ ਪ੍ਰਚਾਰ ਤੁਹਾਡੇ ਖਿਲਾਫ ਹੋ ਰਿਹਾ। ਸੁਖਬੀਰ ਬਾਦਲ ਦੇਣ ਜਵਾਬ ਨਿਮਾਣੇ ਸਿੱਖ ਵਜੋਂ ਕਰ ਰਹੇ ਖਿਮਾ ਜਾਚਨਾ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮਾਨ ਨੂੰ ਦੇ ਰਹੇ ਨੇ ਚੁਣੌਤੀ, ਕਿਉਂ ਆਇਆ ਇਹ ਗੀਤ? ਚੰਦੂ ਮਾਜਰਾ ਸਾਹਿਬ ਦਾ ਬਿਆਨ ਰੋਜ਼ਾਨਾ ਪਹਿਰੇਦਾਰ ਦੇ ਵਿੱਚ ਲੱਗਾ। ਗਾਇਕ ਰੌਕੀ ਮਿੱਤਲ ਨੇ ਪੈਸੇ ਲੈ ਕੇ ਗਾਇਕ ਜਿਹੜਾ ਗਾਇਆ ਸੁਖਬੀਰ ਬਾਦਲ ਦੇ ਹੱਕ ਦੇ ਵਿੱਚ ਗੀਤ ਹਰਜੀਤ ਸਿੰਘ ਗਰੇਵਾਲ। ਜਿਵੇਂ ਮੈਂ ਕਿਹਾ ਮਿੱਤਲ ਸਾਹਿਬ ਇਸ ਗੱਲ ਨੂੰ ਜਿਹੜਾ ਨਕਾਰਦੇ ਨੇ ਕਿ ਮੈਂ ਪੈਸੇ ਲੈ ਕੇ ਗੀਤ ਗਾਇਆ। ਉਹ ਕਹਿੰਦਾ ਸੁਖਬੀਰ ਦੇ ਨਾਲ ਧੱਕਾ ਹੋ ਰਿਹਾ, ਇਸ ਕਰਕੇ ਜਿਹੜਾ ਮੈਂ ਗੀਤ ਉਹ ਗਾਇਆ। ਸੋ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਵੱਲੋਂ ਸਤਾਰਾਂ ਸਾਬਕਾ ਮੰਤਰੀਆਂ ਤੇ ਅਕਾਲੀ ਦਲ ਦੀ ਕੋਰ ਕਮੇਟੀ ਦੇ ਦਸ ਮੈਂਬਰਾਂ ਨੂੰ ਸਖਤ ਤਾੜਨਾ ਕੀਤੀ ਗਈ ਆ। ਅੱਛਾ, ਉਹਨਾਂ ਨੇ ਤਾੜਨਾ ਕੀ ਕੀਤੀ ਆ? ਇਹ ਜਿਹੜੀ ਇੱਕ ਇੱਥੇ ਮੇਰੇ ਕੋਲ ਜਿਹੜੀ ਮੈਂ ਤੁਹਾਡੇ ਨਾਲ ਰਿਪੋਰਟ ਸਾਂਝੀ ਕਰਦਾ, ਇਹਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਹੜੀ ਆ ਉਹਨਾਂ ਨੇ ਕਿਹਾ, ਇਹ ਜਿਹੜੇ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਵਿਖੇ ਸਤਾਰਾਂ ਸਾਬਕਾ ਅਕਾਲੀ ਵਜ਼ੀਰ ਜਿਹੜੇ ਆ ਅਕਾਲ ਤਖਤ ਸਾਹਿਬ ਸਕੱਤਰੇਤ ਵਿਖੇ ਸਪਸ਼ਟੀਕਰਨ ਦੇਣ ਲਈ ਤਲਬ ਕੀਤੇ ਗਏ ਨੇ। ਇਹਨਾਂ ਨੇਤਾਵਾਂ ਦੇ ਹਾਜ਼ਰ ਹੋਣ ਸਮੇਂ ਜਾਂ ਉਸ ਤੋਂ ਪਹਿਲਾਂ ਪੈਦਾ ਹੋਣ ਵਾਲੇ ਮਾਹੌਲ ਬਾਰੇ ਅਕਾਲ ਤਖਤ ਸਾਹਿਬ ਵੱਲੋਂ ਸਖਤ ਤਾੜਨਾ ਜਾਰੀ ਕੀਤੀ ਗਈ ਹੈ। ਅਕਾਲ ਤਖਤ ਸਾਹਿਬ ਦੇ ਨਿੱਜੀ ਸਹਾਇਕ ਸਰਦਾਰ ਜਸਪਾਲ ਸਿੰਘ ਨੇ ਇਹਨਾਂ ਸਿਆਸੀ ਨੇਤਾਵਾਂ ਨੂੰ ਲਿਖੇ ਪੱਤਰ ਵਿੱਚ ਕਿਹਾ ਕਿ ਸਾਲ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ shiromani akali ਦਲ ਦੀ ਸਰਕਾਰ ਹੁੰਦਿਆਂ ਕੁਝ ਕੁਤਾਹੀਆਂ ਹੋਈਆਂ ਹਨ, ਜਿਨ੍ਹਾਂ ਦੇ ਨਾਲ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਠੇਸ ਪੁੱਜੀ ਹੈ ਤੇ ਸਿੱਖ ਸੰਸਥਾਵਾਂ ਦਾ ਸਤਿਕਾਰ ਘਟਿਆ ਹੈ। ਸਿੱਖਾਂ ਦੀ ਰਾਜਸੀ ਜਮਾਤ shiromani akali ਦਲ ਵੀ ਕਮਜ਼ੋਰ ਹੋਈ ਹੈ। ਇਸ ਬਾਬਤ ਆਪ ਦਾ ਸਪਸ਼ਟੀਕਰਨ ਪੁੱਜਿਆ ਹੈ। ਇਸ ਸੰਬੰਧੀ jathedar akal takhat sahib ਨੇ ਆਦੇਸ਼ ਦਿੱਤੇ ਹਨ ਕਿ ਉਹ ਦੋ ਦਸੰਬਰ ਨੂੰ ਇੱਕ ਵਜੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ। ਸਿੰਘ ਸਾਹਿਬ ਨੇ ਜਥੇਦਾਰ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਪੇਸ਼ ਹੋਣ ਸਮੇਂ ਤੁਹਾਡੇ ਹਮਾਇਤੀਆਂ ਵੱਲੋਂ ਕਿਸੇ ਵੀ ਕਿਸਮ ਦਾ ਰੌਲਾ ਰੱਪਾ ਪਾ ਕੇ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਸ ਦੀ ਜ਼ਿੰਮੇਵਾਰੀ ਤੁਹਾਡੀ ਖੁਦ ਦੀ ਹੋਵੇਗੀ। ਇਹ ਗੱਲ ਜੀ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਦੇ ਨਿੱਜੀ ਸਹਾਇਕ ਨੇ ਸਰਦਾਰ ਜਸਪਾਲ ਸਿੰਘ, ਉਹਨਾਂ ਨੇ ਇਹ ਗੱਲ ਕਹੀ ਆ ਕਿ ਜੇਕਰ ਪੇਸ਼ ਹੋਣ ਸਮੇਂ ਕਿਸੇ ਦੇ ਵੀ ਹਮਾਇਤੀਆਂ ਦੇ ਵੱਲੋਂ ਜਿਹੜਾ ਰੌਲਾ ਰੱਪਾ ਪਾਇਆ ਗਿਆ ਤਾਂ ਇਹਦੀ ਜਿਹੜੀ ਆ ਜ਼ਿੰਮੇਵਾਰੀ ਤੁਹਾਡੇ ਜਿਹੜਾ ਮੈਂਬਰਾਂ ਦੀ ਹੋਵੇਗੀ। ਇੱਥੇ ਖਾਸੇ ਜਿਹੜਾ ਉਹ ਜਿਹੜਾ ਸਖਤ ਨਜ਼ਰ ਆਏ ਨੇ। ਹੁਣ ਇਹਦੇ ਵਿੱਚ ਸਰਦਾਰ ਜਿਹੜੇ ਜਗਤਾਰ ਸਿੰਘ ਨੇ, ਸੀਨੀਅਰ ਜਰਨਲਿਸਟ ਨੇ, ਲੰਬਾ ਸਮਾਂ ਰਿਪੋਰਟਿੰਗ ਕਰਦੇ ਰਹੇ ਨੇ, ਉਹਨਾਂ ਨੇ ਬੜੀ ਇੰਟਰਸਟਿੰਗ ਜਿਹੜੀ ਡਿਟੇਲ ਸਾਂਝੀ ਕੀਤੀ ਆ। ਉਹਨਾਂ ਨੇ ਕਿਹਾ ਕਿ ਜੇਕਰ ਹਿਸਟਰੀ ਦੇ ਵਿੱਚ ਆਪਾਂ ਦੇਖੀਏ ਤੇ ਉੱਨੀ ਸੌ ਚੁਰਾਨਵੇਂ ਦੀ ਗੱਲ ਹੈ ਕਿ ਜਦੋਂ ਏਕਤਾ ਦੀ ਗੱਲ ਚੱਲ ਰਹੀ ਸੀਗੀ ਤੇ ਬਾਦਲ ਸਾਹਿਬ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਇਸ ਗੱਲ ਨੂੰ ਮੰਨ ਨਹੀਂ ਸੀ ਰਹੇ। ਇਹਨਾਂ ਦੇ ਵਿੱਚ ਕਾਫੀ ਖਤੋ ਕਿਤਾਬਤ ਵੀ ਹੋਈ, ਪਰ ਬਾਅਦ ਵਿੱਚ ਇਹਨਾਂ ਨੂੰ ਜਦੋਂ ਅਕਾਲ ਤਖਤ ਸਾਹਿਬ ਇਹ ਗਏ ਨੇ, ਉੱਥੇ ਐਕਟਿੰਗ ਜਥੇਦਾਰ ਸੀਗੇ ਪ੍ਰੋਫੈਸਰ ਮਨਜੀਤ ਸਿੰਘ ਹੁਣੀ। ਉਸ ਸਮੇਂ ਸਰਦਾਰ ਜਿਹੜੇ ਆ ਸੀਨੀਅਰ ਜਰਨਲਿਸਟ ਨੇ ਜਗਤਾਰ ਸਿੰਘ, ਉਹਨਾਂ ਦੇ ਮੁਤਾਬਕ ਪ੍ਰਕਾਸ਼ ਸਿੰਘ ਬਾਦਲ ਹੁਣੀ ਆਪਣੇ ਨਾਲ ਚਾਰ ਪੰਜ ਹਜ਼ਾਰ ਬੰਦੇ ਲੈ ਗਏ ਸੀ। ਇਹਨਾਂ ਨੇ ਪੂਰੀ ਜਿਹੜੀ ਪਰਿਕਰਮਾ ਉਹ ਭਰਤੀ ਸੀ ਆਪਣੇ ਲੋਕਾਂ ਦੇ ਨਾਲ, ਤੇ ਬਾਅਦ ਵਿੱਚ ਦੱਸਦੇ ਆ ਕਿ ਜੀ ਉੱਥੇ ਦਰਵਾਜ਼ਿਆਂ ਤੇ ਸ਼ਾਇਦ ਠੁੱਡਾਂ ਠੱਡਾਂ ਵੀ ਇਹਨਾਂ ਨੇ ਮਾਰੀਆਂ ਸੀ। ਸੋ ਇਹਨੂੰ ਲੈ ਕੇ ਇਹਨੂੰ ਲੈ ਕੇ ਜਿਹੜਾ ਸਿੰਘ ਸਾਹਿਬ ਨੇ ਹੁਣੇ ਹੀ ਜਿਹੜਾ ਸੁਚੇਤ ਕਰਤਾ ਕਿ ਗਾਂਹ ਨਾ ਕਿਉਂਕਿ ਸਾਡੇ ਨਾਲ ਨਹੀਂ ਸੀ ਜਾਂ ਕਿਹਦੇ ਨਾਲ ਨਹੀਂ ਸੀ, ਤੁਹਾਡੇ ਤੇ ਜਿਹੜਾ ਇਹ ਤੁਹਾਡੇ ਜਿਹੜਾ ਲੋਕ ਜਿਨ੍ਹਾਂ ਜਿਨ੍ਹਾਂ ਨੂੰ ਤਲਬ ਕੀਤਾ ਗਿਆ ਵੀ ਉਹਨਾਂ ਨੂੰ ਜ਼ਿੰਮੇਵਾਰ ਅਸੀਂ ਸਮਝਾਂਗੇ ਜੇਕਰ ਕੁਝ ਵੀ ਇੱਦਾਂ ਦਾ ਹੁੰਦਾ। ਤੇ ਅਕਾਲ ਤਖਤ ਸਾਹਿਬ ਦੇ ਵੱਲੋਂ ਰੁੱਖ ਬਹੁਤ ਰੁੱਖ ਜਿਹੜਾ ਬਹੁਤ ਹੀ ਸਖਤ ਨਜ਼ਰ ਆ ਰਿਹਾ, ਤੇ ਬਾਕੀ ਇਸ ਜਸਟ ਡਿਪੈਂਡਸ ਕਿ ਫਿਊਚਰ ਦੇ ਵਿੱਚ ਹੁਣ ਉਹ ਫੈਸਲਾ ਕੀ ਲੈਣ ਜਾ ਰਹੇ ਨੇ। ਇਹ ਗੱਲ ਉਹਨਾਂ ਨੇ ਕਲੀਅਰ ਕਰਤੀ ਆ ਕਿ ਜਿਹੜਾ ਇਹ ਵੀ ਜੇਕਰ ਕਿਸੇ ਨੇ ਵੱਲੋਂ ਵੀ ਇਸ ਤਰੀਕੇ ਦੀ ਕੋਈ ਵੀ ਜਿਹੜੀ ਆ ਗੱਲਬਾਤ, ਕੋਈ ਵੀ ਕੁਤਾਹੀ ਕੀਤੀ ਗਈ ਤਾਂ ਇਹਦਾ ਜ਼ਿੰਮੇਵਾਰ ਅਸੀਂ ਜਿਹੜਾ ਤਲਬ ਕੀਤਾ ਆ ਨਾ ਜਿਨ੍ਹਾਂ ਨੂੰ ਵੀ, ਉਹਨਾਂ ਨੂੰ ਅਸੀਂ ਉਹਨਾਂ ਲੋਕਾਂ ਨੂੰ ਸਮਝਾਂਗੇ। ਜੇਕਰ ਤੁਸੀਂ ਆਪਣੇ ਨਾਲ ਲੈ ਕੇ ਕੋਈ ਹਮਾਇਤੀ ਵਗੈਰਾ ਉੱਥੇ ਆਉਂਦੇ ਹੋ ਤੇ ਕਿਸੇ ਨੂੰ ਲੈ ਕੇ ਵੀ ਨਹੀਂ ਜਾਣੇ ਚਾਹੀਦੇ। ਇਹ ਵੀ ਗੱਲ ਜਿਹੜੀ ਆ ਡੈਫੀਨਿਟਲੀ ਹੈਗੀ ਆ ਵੀ ਆਪ ਸਾਰਿਆਂ ਨੂੰ ਨਿਮਾਣੇ ਸਿੱਖ ਦੇ ਵਾਂਗ ਹੀ ਫਿਰ ਉੱਥੇ ਜਾਣਾ ਚਾਹੀਦਾ। ਲਗਾਤਾਰ ਤੁਹਾਡੇ ਨਾਲ ਪੰਜਾਬ ਦੇ ਨਾਲ ਸੰਬੰਧਿਤ ਤੇ ਦੁਨੀਆ ਭਰ ਦੇ ਵਿੱਚ ਕੀ ਚੱਲ ਰਿਹਾ, ਤੁਹਾਡੇ ਨਾਲ ਸਾਂਝਾ ਕਰਦੇ ਰਵਾਂਗੇ। ਤੇ ਤੁਸੀਂ ਜਿਹੜਾ ਪਿਛਲੀ ਰਿਪੋਰਟ ਦੇ ਵਿੱਚ ਮੈਂ ਜ਼ਿਕਰ ਕੀਤਾ ਸੀ ਜੀ, ਪਾਕਿਸਤਾਨ ਦੇ ਹਾਲਾਤ ਤਕਰੀਬਨ ਉਸੇ ਤਰੀਕੇ ਦੇ ਬਣੇ ਹੋਏ ਨੇ, ਕੁਝ ਵੀ ਹਜੇ ਅਫੀਸ਼ੀਅਲੀ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ ਤੇ ਮੀਡੀਆ ਨੂੰ ਉਸ ਪਾਸੇ ਲਾ ਦਿੱਤਾ ਗਿਆ ਕਿ ਤੁਸੀਂ ਸਿਰਫ ਇਹੀ ਗੱਲ ਕਰਨੀ ਹੈ ਕਿ ਇਮਰਾਨ ਖਾਨ ਦੀ ਪਾਰਟੀ ਦੀ ਲੀਡਰਸ਼ਿਪ ਨੇ ਕਿੰਨੀਆਂ ਗਲਤੀਆਂ ਕੀਤੀਆਂ, ਇਹ ਨਹੀਂ ਮਸਲਾ ਚੁੱਕਣਾ ਕਿ ਇਸਲਾਮਾਬਾਦ ਦੇ ਵਿੱਚ ਉਸ ਰਾਤ ਨੂੰ ਹੋਇਆ ਕੀ ਸੀ। ਪਰ ਇਹ ਗੱਲਾਂ ਲੁਕੀਆਂ ਨਹੀਂ ਰਹਿੰਦੀਆਂ ਹੁੰਦੀਆਂ। ਮੈਂ ਬੀਤੇ ਰੋਜ਼ ਤੁਹਾਡੇ ਨਾਲ ਗਾਰਡੀਅਨ ਦੀ ਰਿਪੋਰਟ ਸ਼ਾਇਆ ਕੀਤੀ ਸੀ ਤੇ ਕੱਲ ਜਿਹੜਾ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਸ਼ਾਹਿਦ ਖਾਕਾਨ ਅਬਾਸੀ, ਜਿਹੜੇ ਕਿ ਇਮਰਾਨ ਖਾਨ ਦੇ ਸਪੋਰਟਰ ਨਹੀਂ ਹੈਗੇ, ਉਹਨਾਂ ਦੇ ਕ੍ਰਿਟਿਕ ਹੀ ਨਹੀਂ ਹੋਏ, ਉਹਨਾਂ ਨੇ ਵੀ ਕਿਹਾ ਕਿ ਮੇਰੇ ਹਲਕੇ ਦੇ ਵਿੱਚ ਵੀ ਦੋ ਲਾਸ਼ਾਂ ਆਈਆਂ ਨੇ ਜਿਨ੍ਹਾਂ ਦੇ ਗੋਲੀਆਂ ਲੱਗੀਆਂ ਸੀ। ਸੋ ਬਾਕੀ ਹੁਣ ਕਿੰਨਿਆਂ ਹਲਕਿਆਂ ਦੇ ਵਿੱਚ, ਕਿੰਨਿਆਂ ਇਲਾਕਿਆਂ ਦੇ ਵਿੱਚ ਇਹ ਗੱਲ ਕਿੱਥੋਂ ਕਿੱਥੋਂ ਨਿਕਲ ਕੇ ਕਿੱਦਾਂ ਕਿੱਦਾਂ ਸਾਹਮਣੇ ਆਉਂਦੀ ਆ। ਪੀਟੀਆਈ ਜਿਹੜੀ ਆ, ਪਾਕਿਸਤਾਨ ਤਹਿਰੀਕ ਇਨਸਾਫ, ਅੰਕੜੇ ਇਕੱਠੇ ਕਰ ਰਹੀ ਆ ਤੇ ਉਹ ਉਹ ਸਾਂਝੇ ਜਲਦੀ ਕਰਨ ਜਾ ਰਹੇ ਨੇ ਕਿ ਕਿੰਨੇ ਲੋਕਾਂ ਦੀ ਉਦਣ ਮੌਤ ਹੋਈ ਆ ਜਾਂ ਕਿੰਨਿਆਂ ਦੇ ਗੋਲੀਆਂ ਲੱਗੀਆਂ, ਕਿੰਨੇ ਫੱਟੜ ਹੋਏ ਨੇ ਤੇ ਕਿੰਨੇ ਗ੍ਰਿਫਤਾਰ ਕੀਤੇ ਗਏ ਨੇ। ਸੋ ਲਗਾਤਾਰ ਤੁਹਾਡੇ ਨਾਲ ਜੁੜੇ ਰਵਾਂਗੇ ਜੀ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।